ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਔਰ ਸਾਹਮਣੇ ਬੈਠੇ ਹੋਏ ਪਿੰਡ ਦੇ ਹੀ ਬੱਚਿਆਂ ਦੇ ਪੇਰੈਂਟ, ਭੈਣ ਭਰਾ, ਬਜ਼ੁਰਗ ਔਰ ਪਿਆਰੇ ਬੱਚੇ ਔਰ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਪੂਰਾ ਸਟਾਫ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਭਾਗਾਂ ਭਰਿਆ ਦਿਨ ਹੈ ਕਿ ਅੱਜ ਦੇ ਦਿਨ ਤੇ ਇਸ ਸਕੂਲ ਵਿੱਚ ਜੋ ਪੰਜਾਬ ਸਿੱਖਿਆ ਕ੍ਰਾਂਤੀ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਸੰਤਾਲੀ ਲੱਖ ਰੁਪਏ ਦੀ ਗ੍ਰਾਂਟ ਆਈ ਸੀ, ਉਸ ਦੇ ਨਾਲ ਜਿਹੜੇ ਕਮਰੇ ਤਿਆਰ ਹੋਏ, ਬੱਚਿਆਂ ਨੂੰ ਜਿਹੜੀਆਂ ਸੁਵਿਧਾਵਾਂ ਮਿਲੀਆਂ, ਇਹ ਸਾਰੀਆਂ ਸੁਵਿਧਾਵਾਂ ਇਸ ਕਰਕੇ ਹੈ ਕਿ ਬੱਚੇ ਨੇ ਬੱਚਿਆਂ ਦੇ ਸੁਪਨੇ ਸਾਕਾਰ ਹੋਣ, ਕਿਉਂਕਿ ਇੱਕ ਪਵਿੱਤਰ ਸਥਾਨ ਹੈ। ਨਵੇਂ ਕਲਾਸਰੂਮ, ਲੈਬ, ਲਾਇਬ੍ਰੇਰੀ ਦਾ ਨਵੀਂਕਰਨ, ਟਾਇਲਟ ਨਵੇਂ ਬਣੇ, ਪੀਣ ਵਾਲਾ ਪਾਣੀ, ਚਾਰ ਦੀਵਾਰੀ, ਆਧੁਨਿਕ ਫਰਨੀਚਰ, ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਹੈ ਉਹ ਬੱਚਿਆਂ ਨੂੰ ਮਿਲ ਸਕੇ। ਸਗੋਂ ਇਹਨਾਂ ਵਿਕਾਸ ਕੰਮਾਂ ਦਾ ਉਦਘਾਟਨੀ ਪੱਥਰ ਲਗਾ ਕੇ ਜਾਂ ਸਿਰਫ ਰਿਬਨ ਕੱਟਣਾ ਹੀ ਨਹੀਂ, ਸਗੋਂ ਇਹ ਪੰਜਾਬ ਦੇ ਬੱਚਿਆਂ ਨੂੰ ਬੱਚਿਆਂ ਦਾ ਭਵਿੱਖ ਸ਼ਿੰਗਾਰਨ ਵਾਲੇ ਬਦਲਾਅ ਦੀ ਬੁਨਿਆਦ ਹੈ। ਸੋ ਆਪਾਂ ਸਾਰੇ ਰਲ ਮਿਲ ਕੇ ਬੱਚਿਆਂ ਲਈ ਇਹ ਕਰ ਰਹੇ ਹਾਂ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਅਸੀਂ ਪਿੰਡ-ਪਿੰਡ ਜਾਂਦੇ ਸੀ ਤੇ ਇੱਕੋ ਹੀ ਨਾਅਰਾ ਸਾਡਾ ਹੁੰਦਾ ਸੀ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ ਦਿਓ, ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦਿਓ। ਅਸੀਂ ਸਰਕਾਰੀ ਸਕੂਲਾਂ ਦੀ, ਅਸੀਂ ਸਰਕਾਰੀ ਹਸਪਤਾਲਾਂ ਦੇ ਜਿਹੜੇ ਨਕਸ਼ਾ, ਜਿਹੜੇ ਇਹਨਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੇ ਵਿੱਚ ਕੋਈ ਕੰਮ ਨਹੀਂ ਹੁੰਦੇ ਸੀ, ਅਸੀਂ ਸਾਰਾ ਸੁਧਾਰ ਲਿਆਵਾਂਗੇ, ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਵਾਂਗੇ ਤੇ ਸਰਕਾਰੀ ਹਸਪਤਾਲਾਂ 'ਚ ਵਧੀਆ ਸਿਹਤ ਸੇਵਾਵਾਂ ਦਾ ਜਿਹੜਾ ਇਲਾਜ ਕਰਵਾਵਾਂਗੇ। ਸੋ ਤੁਸੀਂ ਸਾਡੇ ਤੇ ਯਕੀਨ ਕੀਤਾ, ਤੁਸੀਂ ਸਾਨੂੰ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਜਿਹੜੀਆਂ ਦੇ ਕੇ ਆਮ ਆਦਮੀ ਪਾਰਟੀ ਦੀ ਆਪਣੀ ਸਰਕਾਰ ਬਣਾਈ ਤੇ ਅਸੀਂ ਪਹਿਲੇ ਦਿਨ ਤੋਂ ਹੀ ਸੇਵਾਦਾਰ ਬਣ ਕੇ, ਨਿਮਾਣੇ ਬਣ ਕੇ ਸੇਵਾ ਕਰ ਰਹੇ ਹਾਂ ਤੇ ਬੱਚਿਆਂ ਦੇ ਲਈ ਪੰਜਾਬ ਸਿੱਖਿਆ ਕ੍ਰਾਂਤੀ ਲਿਆ ਕੇ ਬੱਚਿਆਂ ਦੀ ਐਜੂਕੇਸ਼ਨ ਲਈ ਦਿਨ ਰਾਤ ਇੱਕ ਕਰ ਰਹੇ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ ਸੁਧਾਰਨ ਦਾ ਕੰਮ ਸ਼ੁਰੂ ਹੋ ਚੁੱਕਿਆ। ਸਾਡੇ ਸਾਹਮਣੇ ਦਿੱਲੀ ਦੀ ਸਿੱਖਿਆ ਕ੍ਰਾਂਤੀ ਆਈ, ਜਿਹੜੀ ਇੱਕ ਦੇਸ਼ ਦਾ ਮਾਡਲ ਬਣੀ, ਕ੍ਰਾਂਤੀ ਦਾ ਮਾਡਲ ਸੀ, ਜਿੱਥੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸ੍ਰੀ ਮਨੀਸ਼ ਸਿਸੋਦੀਆ ਜੀ ਨੇ ਪੂਰੀ ਇਮਾਨਦਾਰੀ ਤੇ ਦ੍ਰਿੜਤਾ ਨਾਲ ਦੇਸ਼ ਦੇ ਅੰਦਰ ਸਿੱਖਿਆ ਖੇਤਰ ਵਿੱਚ ਇਨਕਲਾਬ ਦੀ ਤਬਦੀਲੀ ਲਿਆਂਦੀ। ਅਸੀਂ ਵੀ ਪੰਜਾਬ ਦੀ ਸਿੱਖਿਆ ਨੂੰ ਵਿਸ਼ਵ ਵਿਆਪੀ ਬਣਾਉਣ ਦਾ ਸੁਪਨਾ ਲੈ ਕੇ ਕੰਮ ਸ਼ੁਰੂ ਕੀਤਾ ਹੋਇਆ। ਮੈਂ ਇੱਕ ਠੋਕ ਕੇ ਕਹਿ ਸਕਦਾ ਕਿ ਅਸੀਂ ਤਿੰਨ ਸਾਲਾਂ ਦੇ ਵਿੱਚ, ਥੋੜੇ ਸਮੇਂ ਦੇ ਵਿੱਚ ਪੰਜਾਬ ਦੇ ਖਸਤਾ ਹਾਲ ਸਿੱਖਿਆ ਸਿਸਟਮ ਨੂੰ ਸੁਧਾਰ ਕੇ ਗਲੀ ਮੁਹੱਲੇ ਤੱਕ ਸਿੱਖਿਆ ਕ੍ਰਾਂਤੀ ਦੀ ਲਹਿਰ ਚਲਾਈ। ਪੰਜਾਬ ਦੇ ਵਿੱਚ ਵੀਹ ਹਜ਼ਾਰ ਸਰਕਾਰੀ ਸਕੂਲਾਂ ਵਿੱਚ ਲਗਭਗ ਅਠਾਈ ਲੱਖ ਬੱਚੇ ਜਿਹੜੇ ਪੜ੍ਹਦੇ ਆ। ਜਦੋਂ ਪੰਜਾਬ ਦੇ ਲੋਕਾਂ ਨੇ ਸਾਨੂੰ ਇਹ ਸੇਵਾ ਦਿੱਤੀ ਸੀ, ਉਸ ਵੇਲੇ ਬਹੁਤ ਸਾਰੇ ਸਕੂਲਾਂ ਵਿੱਚ ਨਾ ਚਾਰ ਦੀਵਾਰੀ ਨਹੀਂ ਸੀ, ਟਾਇਲਟ ਸੁਵਿਧਾ ਨਹੀਂ ਸੀ, ਪੀਣ ਵਾਲਾ ਪਾਣੀ ਨਹੀਂ ਸੀ, ਬੱਚੇ ਜ਼ਮੀਨ ਤੇ ਤੱਪੜਾਂ ਤੇ ਬੈਠ ਕੇ ਪੜ੍ਹਦੇ ਸਨ, ਪੜ੍ਹਾਈ ਲਈ ਢੁਕਵਾਂ ਵਾਤਾਵਰਨ ਮੌਜੂਦ ਨਹੀਂ ਸੀ। ਮੈਂ ਤਿੰਨ ਸਾਲਾਂ ਦੇ ਅੰਦਰ ਅੰਦਰ ਹੁਣ ਹਾਲਾਤ ਬਦਲ ਚੁੱਕੇ। ਹਰ ਸਕੂਲ ਵਿੱਚ ਬੱਚਿਆਂ ਦੇ ਬੈਠਣ ਲਈ ਡੈਸਕ ਹਨ, ਹਰ ਕਲਾਸਰੂਮ ਵਿੱਚ ਗ੍ਰੀਨ ਬੋਰਡ ਹਨ, ਪੀਣ ਵਾਲੇ ਪਾਣੀ, ਟਾਇਲਟ ਦਾ ਪ੍ਰਬੰਧ ਹੈ, ਪੜ੍ਹਨ ਲਈ ਢੁਕਵਾਂ ਵਾਤਾਵਰਨ ਜਿਹੜਾ ਉਹ ਮੌਜੂਦ ਹੈ। ਲਗਭਗ ਹਰ ਸਕੂਲ ਦੀ ਜਿਹੜੀ ਚਾਰ ਦੀਵਾਰੀ ਹੋ ਚੁੱਕੀ ਹੈ, ਸਤਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਵਾਈਫਾਈ ਲੱਗ ਚੁੱਕਾ ਹੈ, ਬਾਰਾਂ ਹਜ਼ਾਰ ਸੱਤ ਸੌ ਕੱਚੇ ਅਧਿਆਪਕਾਂ ਨੂੰ ਪੱਕਾ ਕੀਤਾ ਤੇ ਉਹਨਾਂ ਦੀਆਂ ਤਨਖਾਹਾਂ ਵਿੱਚ ਤਿੰਨ ਤੋਂ ਚਾਰ ਹਜ਼ਾਰ ਗੁਣਾ ਵਾਧਾ ਕੀਤਾ। ਵੀਹ ਹਜ਼ਾਰ ਤੋਂ ਵੀ ਵੱਧ ਜਿਹੜੇ ਨਵੇਂ ਸਕੂਲਾਂ ਦੇ ਵਿੱਚ ਅਧਿਆਪਕ ਭਰਤੀ ਕੀਤੇ। ਤੇ ਮੈਂ ਜਿਸ ਵੀ ਸਕੂਲ ਦੇ ਵਿੱਚ ਆਪਣੇ ਹਲਕੇ 'ਚ ਜਾ ਰਿਹਾ ਤੇ ਉੱਥੇ ਇਹੋ ਹੀ ਸਾਡੇ ਜਿਹੜੇ ਮੁੱਖ ਅਧਿਆਪਕ ਉਹ ਕਹਿੰਦੇ ਆ ਕਿ ਪਹਿਲਾਂ ਸਾਡੇ ਕੋਲ ਇੱਕੋ ਹੀ ਮਾਸਟਰ ਸੀ, ਸਾਡੇ ਕੋਲ ਇੱਕ ਵੀ ਨਹੀਂ ਸੀ। ਸਕੂਲ ਦੇ ਸਰਪੰਚ ਸਾਹਿਬਾਨਾਂ ਵੱਲੋਂ ਇਹ ਦੱਸਿਆ, ਟੀਚਰ ਵੀ ਪੂਰੇ ਆ, ਅਧਿਆਪਕ ਵੀ ਪੂਰੇ ਆ ਤੇ ਬੱਚਿਆਂ ਦੀ ਵੀ ਜਿਹੜੀ ਇਹ ਸੰਖਿਆ ਵੱਧ ਰਹੀ ਹੈ। ਹੁਣ ਅੱਜ ਆਪਾਂ ਕਾਕੋਵਾਲ ਸਕੂਲ ਦੇ ਵਿੱਚ ਖੜੇ ਆ, ਅਠਾਰਾਂ ਸੌ ਤੋਂ ਬਾਈ ਸੌ ਬੱਚਾ ਜਿਹੜਾ ਇੱਥੇ ਪੜ੍ਹ ਰਿਹਾ, ਇਹ ਬਹੁਤ ਵੱਡੀ ਪੰਜਾਬ ਸਰਕਾਰ ਲਈ, ਪੰਜਾਬ ਦੇ ਲੋਕਾਂ ਲਈ ਮਾਣ ਵਾਲੀ ਗੱਲ। ਹਰ ਸੀਨੀਅਰ ਸੈਕੰਡਰੀ ਸਕੂਲ ਵਿੱਚ ਗਾਰਡ ਅਤੇ ਕੈਂਪਸ ਮੈਨੇਜਰ, ਲਗਭਗ ਨੌ ਹਜ਼ਾਰ ਚੌਕੀਦਾਰ ਅਤੇ ਸਫਾਈ ਸੇਵਕ। ਬੋਰਡ ਪ੍ਰੀਖਿਆਵਾਂ ਦੇ ਜਿਹੜੀ ਬਿਹਤਰੀਨ ਨਤੀਜੇ ਆ ਰਹੇ ਆ, ਜਿਸ ਸਕੂਲ ਦੇ ਵਿੱਚ ਬੱਚੇ ਵੱਧ ਹੈ, ਕਿਉਂਕਿ ਹਰ ਮਾਤਾ ਪਿਤਾ ਦਾ ਸੁਪਨਾ ਹੁੰਦਾ ਹੈ ਕਿ ਸਾਡੇ ਬੱਚੇ ਵਧੀਆ ਪੜ੍ਹਨ, ਵਧੀਆ ਜਿੱਥੇ ਵਧੀਆ ਐਜੂਕੇਸ਼ਨ ਮਿਲੇ, ਉਸੇ ਸਕੂਲ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਦਵਾਈ। ਬੱਚਿਆਂ ਨੇ ਜਿਹੜੇ ਪੇਰੈਂਟਸ ਹੈ ਪ੍ਰਾਈਵੇਟ ਸਕੂਲਾਂ ਚੋਂ ਹਟਾ ਹਟਾ ਕੇ ਹੁਣ ਸਰਕਾਰੀ ਸਕੂਲਾਂ ਵਿੱਚ ਐਡਮਿਸ਼ਨਾਂ ਕਰਾ ਰਹੇ ਆ, ਕਿਉਂਕਿ ਹੁਣ ਇਸ ਪਿੰਡ ਦੇ ਵਿੱਚ ਅਠਾਰਾਂ ਸੌ, ਬਾਈ ਸੌ, ਦੋ ਹਜ਼ਾਰ ਬੱਚਾ ਇਸ ਸਕੂਲ 'ਚ ਪੜ੍ਹ ਰਿਹਾ। ਇਹਦਾ ਮਤਲਬ ਹੈ ਕਿ ਸਕੂਲ ਦਾ ਸਟਾਫ ਬਹੁਤ ਵਧੀਆ ਤੇ ਇਮਾਨਦਾਰੀ ਨਾਲ ਬੱਚਿਆਂ ਨੂੰ ਪੜ੍ਹਾ ਰਿਹਾ। ਮੈਂ ਪੰਜਾਬ ਸਰਕਾਰ ਵੱਲੋਂ ਸਮੂਹ ਟੀਚਰ ਸਾਹਿਬਾਨਾਂ ਦਾ, ਮੁੱਖ ਹੈਡਮਾਸਟਰ ਦਾ, ਪ੍ਰਿੰਸੀਪਲ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵਧੀਆ ਜਿਹੜਾ ਬੱਚਿਆਂ ਨੂੰ ਗੁਰੂ ਬਣ ਕੇ ਜਿਹੜਾ ਪੜ੍ਹਾ ਰਹੇ ਹੋ। ਮੈਂ ਵੀ ਤੁਹਾਨੂੰ ਸਲਾਮ ਕਰਦਾ। ਸੋ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਸੌ ਉਨਾਨਵੇਂ ਬੱਚਿਆਂ ਨੇ ਜੇ ਡਬਲ ਈ ਮੇਨ ਦੀ ਸਿੱਖਿਆ ਪਾਸ ਕੀਤੀ। ਸਕੂਲ ਆਫ ਐਮੀਨੈਂਸ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਅਠਾਰਾਂ ਐਮੀਨੈਂਸ ਸਕੂਲ ਆਫ ਐਮੀਨੈਂਸ ਬਣੇ, ਜਿਵੇਂ ਮੋਹਾਲੀ, ਅੰਮ੍ਰਿਤਸਰ, ਲੁਧਿਆਣਾ ਵਰਗੇ ਵੱਡੇ ਸ਼ਹਿਰਾਂ ਵਿੱਚ ਵੀ ਸਰਕਾਰੀ ਸਕੂਲ ਸਿੱਖਿਆ ਸਕੂਲ ਦੀ ਨਿਵੇਕਲੀ ਪਹਿਚਾਣ ਬਣ ਗਿਆ, ਜਿਸ ਦੇ ਵਿੱਚ ਯੂਨੀਫਾਰਮ, ਆਧੁਨਿਕ ਬੱਸ ਸੇਵਾ, ਕੋਚਿੰਗ ਅਤੇ ਕੈਰੀਅਰ ਗਾਈਡੈਂਸ ਮਿਲ ਰਹੀ ਹੈ। ਸੋ ਆਪਣੇ ਹਲਕੇ ਦੇ ਵਿੱਚ ਵੀ ਦੋ ਸਕੂਲ ਆਫ ਐਮੀਨੈਂਸ ਬਣ ਚੁੱਕੇ ਆ। ਡੇਢ ਸੌ ਤੋਂ ਜ਼ਿਆਦਾ ਸਕੂਲਾਂ ਦੇ ਵਿੱਚ ਬੱਸ ਸੇਵਾ ਸ਼ੁਰੂ ਹੋ ਚੁੱਕੀ ਹੈ, ਜਿਸ ਨਾਲ ਦਸ ਹਜ਼ਾਰ ਤੋਂ ਵੱਧ ਬੱਚੇ ਬੱਚਿਆਂ ਨੇ, ਵਿਸ਼ੇਸ਼ ਕਰਕੇ ਲੜਕੀਆਂ ਨੂੰ ਫਾਇਦਾ ਹੋ ਚੁੱਕਿਆ। ਬਹੁਤ ਸਾਰੀਆਂ ਲੜਕੀਆਂ ਸਕੂਲ ਦੀ ਪੜ੍ਹਾਈ ਦੂਰ ਹੋਣ ਕਰਕੇ ਛੱਡ ਦਿੰਦੀਆਂ ਸੀ, ਪੜ੍ਹਾਈ ਛੱਡਣ ਲਈ ਮਜਬੂਰ ਹੋ ਹੋ ਜਾਂਦੀਆਂ ਸੀ। ਭਵਿੱਖ ਦੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਸਕੂਲਾਂ ਵਿੱਚ ਪੜ੍ਹਨ ਆ ਰਹੀਆਂ। ਸੋ ਗਿਆਰ੍ਹਵੀਂ ਜਮਾਤ ਦੇ ਬੱਚਿਆਂ ਲਈ ਬਿਜ਼ਨਸ ਬਲੈਸਟਰ ਪ੍ਰੋਗਰਾਮ ਰਾਹੀਂ ਪਚਵੰਜਾ ਹਜ਼ਾਰ ਵਿਦਿਆਰਥੀਆਂ ਨੂੰ ਦੋ ਹਜ਼ਾਰ ਰੁਪਏ ਦੀ ਸੀਡ ਮਨੀ ਦੇ ਕੇ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਦੇ ਜਿਹੜਾ ਕਾਮਯਾਬ ਰਹੇ ਆ। ਢਾਈ ਸੌ ਪ੍ਰਿੰਸੀਪਲਾਂ ਨੂੰ ਸਿੰਗਾਪੁਰ, ਡੇਢ ਸੌ ਹੈਡਮਾਸਟਰ ਨੂੰ ਡਬਲ I am Ahmedabad, ਬਹੱਤਰ ਅਧਿਆਪਕਾਂ ਨੂੰ ਸਿਖਲਾਈ ਵਾਸਤੇ ਫਿਨਲੈਂਡ ਭੇਜਿਆ ਗਿਆ ਤਾਂ ਜੋ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲ ਸਕੇ। ਸੈਂਕੜੇ ਖੇਡ ਦੇ ਮੈਦਾਨ ਜਿਹੜੇ ਆ ਉਹ ਪੰਜਾਬ ਦੇ ਸਕੂਲਾਂ ਵਿੱਚ ਬਣਾਏ ਗਏ। ਸੋ ਪੰਜਾਬ ਅੱਜ ਪੰਜਾਬ ਦੇ ਖਿਲਾਫ ਲੜਾਈ, ਜਿਹੜਾ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਆ। ਪਹਿਲਾਂ ਵਾਲੀਆਂ ਸਰਕਾਰਾਂ ਨਸ਼ੇ ਨੂੰ ਰੋਕੀਆਂ ਨੂੰ ਕੰਨੜੇ ਹੱਥ ਪਾ ਕੇ ਕਰੋੜਾਂ ਰੁਪਏ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਤੇ ਹੁਣ ਤੁਸੀਂ ਦੇਖਿਆ ਹੀ ਹੈ, ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਬੁਲਡੋਜ਼ਰ ਚੱਲ ਰਿਹਾ। ਸੋ ਜਿਹੜੀ ਨਸ਼ੇ ਦੀ ਚੈਨ ਦੀ ਸਪਲਾਈ ਸੀ, ਉਹ ਟੁੱਟ ਚੁੱਕੀ ਆ। ਪੰਜਾਬ ਦੀ ਆਤਮਾ ਨੂੰ ਬਚਾਉਣ ਦੀ ਜੰਗ ਜਿਹੜੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਿੱਧੀ ਅਗਵਾਈ ਹੇਠ ਲੜੀ ਜਾ ਰਹੀ। ਸੋ ਸਤਾਨਵੇਂ ਹਜ਼ਾਰ ਕਰੋੜ ਰੁਪਏ ਤੋਂ ਵੀ ਜ਼ਿਆਦਾ ਨਿਵੇਸ਼ ਹੋ ਚੁੱਕਿਆ। ਟਾਟਾ ਸਟੀਲ ਵਰਗੀ ਇੰਡਸਟਰੀ ਜਿਹੜੀ ਹੈ, ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਇੰਡਸਟਰੀ ਉਹਨਾਂ ਦੀ ਟਾਟਾ ਸਟੀਲ ਦੀ, ਤੇ ਦੂਜੇ ਨੰਬਰ ਦਾ ਜਿਹੜਾ ਪਲਾਂਟ ਹੈ ਉਹ ਆਪਣਾ ਹਲਕਾ ਸਾਹਨੇਵਾਲ ਦੇ ਵਿੱਚ ਲੁਧਿਆਣੇ 'ਚ ਲੱਗ ਚੁੱਕਾ। ਗ੍ਰੈਸਮ ਵਿਰਗੋ ਰੋਇਲਟੀ ਵਰਗੀਆਂ ਕੰਪਨੀਆਂ ਨਿਵੇਸ਼ ਕਰ ਰਹੀਆਂ। ਛਪੰਜਾ ਹਜ਼ਾਰ ਤੋਂ ਵੀ ਵੱਧ ਜਿਹੜੇ ਰੁਜ਼ਗਾਰ ਮਿਲ ਚੁੱਕਾ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਨਾ ਤੇ ਵਧੀਆ ਐਜੂਕੇਸ਼ਨ ਸੀ, ਨਾ ਕੋਈ ਰੁਜ਼ਗਾਰ ਸੀ, ਤੇ ਪੰਜਾਬ ਸਰਕਾਰਾਂ ਤੋਂ, ਪੁਰਾਣੀਆਂ ਸਰਕਾਰਾਂ ਤੋਂ ਬੱਚੇ ਦੁਖੀ ਹੋ ਹੋ ਕੇ, ਬੱਚਿਆਂ ਦੇ ਪੇਰੈਂਟਸ ਦੁਖੀ ਹੋ ਹੋ ਕੇ ਬੱਚਿਆਂ ਨੂੰ ਰੁਜ਼ਗਾਰ ਲਈ ਪੜ੍ਹਾਈ ਕਰਨ ਵਾਸਤੇ ਬਾਹਰਲੇ ਦੇਸ਼ਾਂ 'ਚ ਭੇਜਦੇ ਸੀ। ਤੇ ਹੁਣ ਆਮ ਆਦਮੀ ਪਾਰਟੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਨ ਤੇ ਬਾਹਰੋਂ ਜਿਹੜੇ ਬੱਚੇ ਵਾਪਸ ਆ ਕੇ ਆਪਣਾ ਰੁਜ਼ਗਾਰ ਲੈ ਰਹੇ। ਇਹ ਸਭ ਇਸ ਕਰਕੇ ਸੰਭਵ ਹੋਇਆ ਕਿ ਤੁਸੀਂ ਸਾਨੂੰ, ਸਾਡੀ ਆਮ ਆਦਮੀ ਪਾਰਟੀ ਨੂੰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸੇਵਾ ਦਾ ਮੌਕਾ ਦਿੱਤਾ। ਤੁਸੀਂ ਸਾਡੇ ਤੇ ਯਕੀਨ ਕੀਤਾ ਅਤੇ ਅਸੀਂ ਵੀ ਤੁਹਾਡਾ ਯਕੀਨ ਟੁੱਟਣ ਨਹੀਂ ਦੇਵਾਂਗੇ। ਇਹ ਸਿਰਫ ਸ਼ੁਰੂਆਤ ਹੈ, ਹਾਲੇ ਬਹੁਤ ਕੁਝ ਕਰਨਾ ਬਾਕੀ ਆ। ਅਸੀਂ ਰੁਕਣ ਵਾਲੇ ਨਹੀਂ ਹੈ ਜਦੋਂ ਤੱਕ ਪੰਜਾਬ ਦਾ ਹਰ ਬੱਚਾ ਪੜ੍ਹ ਲਿਖ ਕੇ ਆਪਣੇ ਸੁਪਨਿਆਂ ਦੀ ਪੂਰਤੀ ਨਹੀਂ ਕਰਦਾ। ਵਿਕਾਸ ਦੀ ਇਹ ਲਹਿਰ ਪੰਜਾਬ ਦੇ ਹਰ ਕੋਨੇ ਤੱਕ ਨਹੀਂ ਪਹੁੰਚਦੀ। ਸਾਡਾ ਸੁਪਨਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ, ਭ੍ਰਿਸ਼ਟਾਚਾਰ ਮੁਕਤ, ਬੇਰੁਜ਼ਗਾਰੀ ਮੁਕਤ ਬਣਾਉਣ ਦਾ। ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡਾ ਜਿਹੜਾ ਨਵਾਂ ਪੰਜਾਬ ਬਣ ਗਿਆ।
ਸੋ ਮੈਨੂੰ ਵੀ ਤੁਸੀਂ ਬਹੁਤ ਹੀ ਮਾਣ ਸਤਿਕਾਰ ਦਿੱਤਾ। ਦੋ ਹਜ਼ਾਰ ਬਾਈ ਦੇ ਵਿੱਚ ਮੈਨੂੰ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ। ਪਰਮਾਤਮਾ ਦੀ ਕਿਰਪਾ ਹੋਈ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੀ ਜਿਹੜੀ ਸੇਵਾ ਕੈਬਨਿਟ ਮੰਤਰੀ ਬਣਾ ਕੇ ਦਿੱਤੀ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਪੂਰੇ ਪੰਜਾਬ ਦੀ ਸੇਵਾ ਦੇ ਨਾਲ ਨਾਲ ਆਪਣੇ ਹਲਕੇ ਦੀ ਜਿਹੜੀ ਸੇਵਾ ਇਸੇ ਤਰ੍ਹਾਂ ਹੀ ਨਿਭਾਉਂਦੇ ਰਵਾਂਗੇ। ਤੇ ਜਿਹੜੀ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆਈ ਹੈ, ਬਦਲਦਾ ਪੰਜਾਬ ਜਾ ਰਿਹਾ, ਰਾਕਟ ਦੀ ਸਪੀਡ ਤੇ ਜਿਹੜਾ ਕੰਮ ਸ਼ੁਰੂਆਤ ਹੋ ਚੁੱਕੀ ਹੈ, ਇਸੇ ਤਰ੍ਹਾਂ ਹੀ ਜਿੱਥੇ ਪੂਰਾ ਪੰਜਾਬ ਰਾਕਟ ਦੀ ਸਪੀਡ ਨਾਲ ਕੰਮ ਹੋ ਰਿਹਾ, ਆਪਣਾ ਹਲਕਾ ਸਾਹਨੇਵਾਲ ਦੇ ਵਿੱਚ ਵੀ ਇਸ ਤਰ੍ਹਾਂ ਹੀ ਕੰਮ ਚੱਲਦੇ ਰਹਿਣਗੇ। ਸੋ ਮੈਂ ਇੱਕ ਥੋੜ੍ਹਾ ਆਪ ਨੂੰ ਬੇਨਤੀ ਕਰਦਾ ਕਿ ਮੈਂ ਜਲਦੀ ਜਾ ਰਿਹਾ, ਬਾਕੀ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲਦਾ ਰਹੂਗਾ, ਕਿਉਂਕਿ ਸਤਿਗੁਰੂ ਦੇ ਸ਼ੁਕਰਾਨੇ ਲਈ, ਆਪਣੇ ਹਲਕੇ ਲਈ, ਪੰਜਾਬ ਦੇ ਸਰਬੱਤ ਦੀ ਅਰਦਾਸ ਕਰਨ ਵਾਸਤੇ ਅੱਜ ਆਪਣੇ ਹੀ ਪਿੰਡ ਮੁੰਡੀਆਂ ਵਿੱਚ ਅਖੰਡ ਪਾਠ ਸਾਹਿਬ ਰੱਖਣ ਦੀ ਜਿਹੜੀ ਸ਼ੁਰੂਆਤ ਹੋਣੀ ਹੈ ਹੁਣ ਗਿਆਰਾਂ ਵਜੇ। ਸੋ ਮੇਰਾ ਉੱਥੇ ਪਹੁੰਚਣਾ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵਿਸਾਖੀ ਵਾਲੇ ਦਿਨ ਗਿਆਰਾਂ ਵਜੇ ਅਖੰਡ ਪਾਠ ਸਾਹਿਬ ਦਾ ਭੋਗ ਪਏਗਾ। ਸੋ ਪੂਰੇ ਹਲਕੇ ਨੂੰ ਮੈਂ Live ਚੱਲ ਰਿਹਾ ਬੇਨਤੀ ਕਰਦਾ ਕਿ ਸਾਰੇ ਹੀ ਸਤਿਕਾਰਯੋਗ ਭੈਣ ਭਰਾ ਜਿਹੜਾ ਕੋਈ ਟਾਈਮ ਹੋਵੇ ਵਿਸਾਖੀ ਵਾਲੇ ਦਿਨ ਜ਼ਰੂਰ ਆਉਣ, ਤਾਂ ਜੋ ਰਲ ਮਿਲ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਿੰਸੀਪਲ ਸਾਹਿਬ, ਹੈਡਮਾਸਟਰ ਸਾਹਿਬ ਔਰ ਪੂਰੇ ਸਟਾਫ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਕਿ ਸਾਡੇ ਬੱਚਿਆਂ ਨੂੰ ਇੰਨੀ ਵਧੀਆ ਤੁਸੀਂ ਐਜੂਕੇਸ਼ਨ ਦੇ ਰਹੇ ਹੋ, ਕਿਉਂਕਿ ਘਰ ਦੀ ਡਿਊਟੀ ਤੋਂ ਪਤਾ ਚੱਲ ਜਾਂਦਾ ਕਿ ਬੱਚਿਆਂ ਨੂੰ ਐਜੂਕੇਸ਼ਨ ਕਿਸ ਤਰ੍ਹਾਂ ਦੀ, ਇੰਨਾ ਡਿਸਿਪਲਨ, ਇੰਨੇ ਸੋਹਣੇ ਰੂਮ। ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।